ਆਨਰੇਬਲ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਜੀ ਦੀ, ਉਹਨਾਂ ਦੇ ਮਾਰਗਦਰਸ਼ਨ ਨਾਲ ਜੋ ਅਸੀਂ ਪੰਜਾਬ ਇਨਵੈਸਟ ਪ੍ਰਮੋਸ਼ਨ ਨੂੰ ਔਰ ਇੰਡਸਟਰੀ ਡਿਪਾਰਟਮੈਂਟ ਨੂੰ ਅਸੀਂ ਅੱਗੇ ਲੈ ਕੇ ਜਾ ਰਹੇ ਹਾਂ ਔਰ ਇਨਵੈਸਟਰਸ ਨੂੰ ਬੁਲਾ ਰਹੇ ਹਾਂ, ਉਹਦੇ ਵਿੱਚ ਇੱਕ ਇਹਨਾਂ ਦਾ ਫੋਰਟਿਸ ਦਾ ਕੋਈ ਇਸ਼ੂ ਪੁਰਾਣਾ ਸੀਗਾ ਜਿਹੜਾ ਸੋਲਵ ਨਹੀਂ ਹੋ ਰਿਹਾ ਸੀ, ਉਹ ਕਰ ਦਿੱਤਾ ਗਿਆ ਲੈਂਡ ਦਾ। ਔਰ ਇਹ ਕੋਈ 950 ਕਰੋੜ ਰੁਪਏ ਦੀ ਐਕਸਪੈਂਸ਼ਨ ਕਰਨ ਜਾ ਰਹੇ ਆ ਮੋਹਾਲੀ ਹਸਪੀਟਲ ਦੇ ਨਾਲ। ਇਹ ਫੋਰਟਿਸ ਵੈਸੇ ਤਾਂ ਸਾਰਿਆਂ ਨੇ ਸੁਣਿਆ ਹੋਇਆ ਕੰਪਨੀ ਦਾ, ਪਰ ਇਹਦੀ ਡਿਟੇਲ ਵਿੱਚ ਜੋ ਇਹ ਕੰਪਨੀ ਹੈ, ਇਹਦਾ ਮਾਰਕੀਟ ਕੈਪ ਕਿੰਨਾ ਹੈ, ਇਹਨਾਂ ਦੇ ਟੋਟਲ ਬੈੱਡ ਕਿੰਨੇ ਆ ਇੰਡੀਆ 'ਚ, ਸਾਰਾ ਕੁਝ ਮਨੂ ਕਪਿਲਾ ਜੀ ਦੱਸਣਗੇ। ਪਰ ਇਹ ਜਿਹੜੀ ਇਨਵੈਸਟਮੈਂਟ ਹੈ, ਇਹਦਾ ਮੈਂ ਤੁਹਾਨੂੰ ਥੋੜਾ ਜਿਹਾ ਬਰੀਫ ਦੱਸਣਾ ਚਾਹੁੰਦਾ ਕਿ 13.5 ਏਕੜ ਵਿੱਚ ਇਹ ਪੂਰਾ ਕੰਪਲੈਕਸ ਹੋ ਜਾਏਗਾ ਜਿਹੜਾ ਮੋਹਾਲੀ ਹਸਪੀਟਲ ਹੈ। ਮੈਂ ਅੱਜ ਇਹਨਾਂ ਨਾਲ ਇੱਥੇ ਆਉਣ ਤੋਂ ਪਹਿਲਾਂ ਗੱਲ ਕਰ ਰਿਹਾ ਸੀ। ਮੈਂ ਕਿਹਾ ਜੀ, ਜਿਹੜੇ ਤੁਹਾਡੇ ਬੈੱਡ ਹੈ ਸਾਰੇ ਆਕੂਪਾਈਡ ਰਹਿੰਦੇ ਐਗਜ਼ਿਸਟਿੰਗ? ਮੈਂ ਸੁਣ ਕੇ ਹੈਰਾਨ ਹੋ ਗਿਆ। ਵੈਸੇ ਤਾਂ ਰੱਬ ਕਿਸੇ ਨੂੰ ਬਿਮਾਰ ਨਾ ਕਰੇ, ਸਭ ਨੂੰ ਸਿਹਤ ਬਖਸ਼ੇ। ਕਹਿੰਦੇ 105% ਆਕੂਪਾਈਡ ਹੈ। ਮੈਂ ਕਿਹਾ ਜੀ, ਉਹਦਾ ਕੀ ਮਤਲਬ? ਉਹਦਾ ਮਤਲਬ ਇਹ ਹੈ ਕਿ ਵੇਟਿੰਗ ਲਿਸਟ ਚੱਲਦੀ ਰਹਿੰਦੀ ਹੈ। ਚਲੋ, ਇੱਕ ਤਾਂ ਇੱਕ ਰੀਜ਼ਨ ਕੁਝ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਬਿਮਾਰੀਆਂ ਐਤਕੀ ਘੱਟੋ ਘੱਟ ਹੋਣ, ਜਿਹੜੀਆਂ ਸਾਡੀ ਸਟੇਟ ਗਵਰਨਮੈਂਟ ਉਪਰਾਲਾ ਕਰ ਰਹੀ ਹੈ, ਜਿਸ ਤਰ੍ਹਾਂ ਡੇਂਗੂ ਹੋ ਗਿਆ ਜਾਂ ਜਿਹੜੀਆਂ ਸੀਜ਼ਨਲ ਹੁੰਦੀਆਂ, ਜਿਹੜੀ ਫਲੱਡਿੰਗ ਕਰਕੇ ਬਿਮਾਰੀਆਂ ਫੈਲਣਗੀਆਂ ਕਿਉਂਕਿ ਕੈਟਲ ਬੜੇ ਮਰ ਗਏ, ਤੇ ਇਹਨਾਂ ਕੋਲੋਂ ਵੀ ਅਸੀਂ ਹੈਲਪ ਮੰਗੀ ਹੈ ਤੇ ਇਹ ਵੀ ਕਹਿੰਦੇ ਅਸੀਂ ਪੂਰੀ ਗਵਰਨਮੈਂਟ ਦੀ ਸਪੋਰਟ ਕਰਾਂਗੇ ਇਸ ਚੀਜ਼ ਵਿੱਚ। ਇਹ ਜਿਹੜਾ ਪ੍ਰੋਜੈਕਟ ਆਏਗਾ ਜੀ, ਇਹਦੇ ਵਿੱਚ ਡਾਇਰੈਕਟ ਜਿਹੜੀ ਇੰਪਲੋਇਮੈਂਟ ਹੈ 2500 ਲੋਕਾਂ ਦੀ ਹੋਏਗੀ ਔਰ ਇਨਡਾਇਰੈਕਟ 2200 ਲੋਕ ਕੋਈ, ਸੋ ਟੋਟਲ ਅਰਾਊਂਡ 5000 ਲੋਕਾਂ ਨੂੰ ਇੰਪਲੋਇਮੈਂਟ ਇਹਦੇ 'ਚ ਮਿਲ ਜਾਏਗੀ।